Mata Gujri Ji ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀਆਂ ਦੇਹਾਂ ਨੂੰ ਸਿੱਟ ਦਿੱਤਾ ਗਿਆ ਸੀ ਜ਼ਾਲਮ ਦੇ ਵੱਲੋਂ, ਤਾਂ ਕਿ ਉਹਨਾਂ ਦੀਆਂ ਦੇਹਾਂ ਨੂੰ ਜਿਹੜਾ ਆ ਕਿਸੇ ਜਾਨਵਰ ਦੇ ਵੱਲੋਂ ਖਾ ਲਿਆ ਜਾਵੇ। ਤੇ ਇੱਥੇ ਦਾ ਇਤਿਹਾਸ, ਮਾਣਮੱਤਾ ਇਤਿਹਾਸ ਹੈ, ਉਹ ਜਾਣਨਾ ਚਾਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਸਥਾਨ ਤੇ ਖੜੇ ਹੋਏ ਹਾਂ ਜਿੱਥੇ Mata Gujri Ji ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀਆਂ ਦੇਹਾਂ ਨੂੰ ਸਿੱਟ ਦਿੱਤਾ ਗਿਆ ਸੀ ਜ਼ਾਲਮ ਦੇ ਵੱਲੋਂ, ਤਾਂ ਕਿ ਉਹਨਾਂ ਦੀਆਂ ਦੇਹਾਂ ਨੂੰ ਜਿਹੜਾ ਆ ਕਿਸੇ ਜਾਨਵਰ ਦੇ ਵੱਲੋਂ ਖਾ ਲਿਆ ਜਾਵੇ, ਪਰ ਉਹਨਾਂ ਦੀ ਦੇਹ ਦੀ ਰੱਖਿਆ ਕੀਤੀ ਸੀ ਸ਼ੇਰਾਂ ਨੇ। ਇਤਿਹਾਸ ਹੋਰ ਜਾਣਦੇ ਹਾਂ, ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਕੀ ਫਤਿਹ ਜੀ।
ਤੇ ਇੱਥੇ ਦਾ ਇਤਿਹਾਸ, ਮਾਣਮੱਤਾ ਇਤਿਹਾਸ ਹੈ, ਉਹ ਜਾਣਨਾ ਚਾਹਾਂਗੇ।
ਇਤਿਹਾਸ ਬੇਨਤੀ ਇਸ ਤਰ੍ਹਾਂ ਹੈ ਜੀ, ਜਿਹੜਾ ਆਪਣਾ ਵੱਡਾ ਗੁਰਦੁਆਰਾ ਉੱਪਰ, ਉੱਥੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਸੀ।
ਹਾਂਜੀ।
ਉੱਥੇ ਰਾਜੇ ਦੀ ਕਚਹਿਰੀ ਹੁੰਦੀ ਸੀ, ਜਿੱਥੇ ਹੁਣ ਦਰਬਾਰ ਸਾਹਿਬ ਬਣਿਆ ਹੈ। ਉਹ ਕਚਹਿਰੀ 'ਚ ਬੱਚਿਆਂ ਨੂੰ ਕੰਧਾਂ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ।
ਹੂੰ
ਜਦੋਂ ਉਹਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਫਿਰ ਉਹਨਾਂ ਨੇ ਇੱਥੇ ਹੰਸਲਾ ਨਦੀ ਹੁੰਦੀ ਸੀ, ਜੰਗਲ ਦਾ ਏਰੀਆ ਸੀ ਇਹ, ਤੇ ਲਾਸ਼ਾਂ ਲਿਆ ਕੇ ਇੱਥੇ ਸੁੱਟਦੀਆਂ ਵੀ ਜਾਨਵਰ ਖਾ ਲੈਣਗੇ।
ਹੂੰ ਅੱਛਾ।
ਤੇ ਇੱਥੇ ਜਾਨਵਰਾਂ ਨੇ ਫਿਰ ਵਾਪ ਸ਼ੇਰਾਂ ਨੇ ਉਹਨਾਂ ਦੀ ਰਾਖੀ ਕੀਤੀ ਹੈ।
ਹੂੰ
ਫਿਰ ਭਾਈ ਟੋਡਰਮਲ ਨੇ ਜਦੋਂ ਦੇਖਿਆ,
ਮਤਲਬ ਕਿ ਜ਼ਾਲਮਾਂ ਨੂੰ ਜਾਨਵਰਾਂ ਨੇ ਵੀ ਬਹੁਤ ਕੌੜਾ ਜਵਾਬ ਕੌੜਾ ਜਵਾਬ ਦਿੱਤਾ ਕਿ ਖਾਣਗੇ ਨਹੀਂ।
ਨਾ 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 ਨਾ, ਹਾਂਜੀ ਹਾਂਜੀ ਹਾਂਜੀ, ਉਹਨਾਂ ਕੋਲ ਬੈਠ ਕੇ ਰਾਖੀ ਕੀਤੀ ਹੈ ਉਹਨਾਂ ਦੀ।
ਹਾਂ।
ਇਹ ਤਾਂ ਹੀ ਸ਼ੇਰਾਂ ਦੀ ਫ- ਫੋਟੋਆਂ ਲੱਗੀਆਂ ਹੁੰਦੀਆਂ ਤੇ ਸ਼ੇਰਾਂ ਨੇ ਰਾਖੀ ਕੀਤੀ ਹੈ, ਚਿੜੀ ਨਹੀਂ ਫੜਕਣ ਦਿੱਤੀ ਉਹਨਾਂ ਦੇ ਕੋਲ।
ਹੂੰ
ਸਵੇਰੇ ਫਿਰ ਟੋਡਰਮਲ ਸਾਹਿਬ ਆਏ, ਉਹਨਾਂ ਨੇ ਦੇਖਿਆ ਤੇ ਰੌਲਾ ਪਾਇਆ ਵੀ ਐ ਹੋ ਗਿਆ।
ਹੂੰ ਹੂੰ
ਫਿਰ ਇੱਥੋਂ ਉਹਨਾਂ ਨੇ ਬਬਾਨ ਸਜਾਇਆ, ਜੋਤੀ ਸਰੂਪ।
ਹੂੰ
ਉਹਨਾਂ ਨੇ ਜਗ੍ਹਾ ਖਰੀਦੀ ਹੈ ਮੋਹਰਾਂ ਖੜੀਆਂ ਕਰਕੇ ਵਿਛਾ ਕੇ, ਪਹਿਲਾਂ ਵਿਛਾ ਕੇ ਲਈਆਂ।
ਹੂੰ ਹੂੰ
ਜਦ ਵਿਛਾ ਕੇ ਜਦੋਂ ਉਹਨੇ ਦੇਖਿਆ ਵੀ ਨਹੀਂ, ਵਿਛਾ ਕੇ ਨਹੀਂ ਅਸੀਂ ਲੈਣੀ, ਅਸੀਂ ਖੜੀਆਂ ਕਰਕੇ ਲੈਣੀ ਹੈ।
ਹੂੰ
ਫਿਰ ਪਤਾ ਨਹੀਂ ਵਿਚਾਰੇ ਨੇ ਕਿਸ ਤਰ੍ਹਾਂ ਪ੍ਰਬੰਧ ਕੀਤਾ, ਆਪਣਾ ਘਰ ਵੇਚਿਆ, ਕੁਛ ਕੀਤਾ ਉਹਨੇ।
ਹੂੰ
ਫਿਰ ਮੋਹਰਾਂ ਖੜੀਆਂ ਕਰਕੇ ਉਹ ਜਗ੍ਹਾ ਖਰੀਦੀ ਹੈ।
ਹੂੰ
ਇੱਥੋਂ ਫਿਰ ਬਬਾਨ ਸਜਾਇਆ ਬੱਚਿਆਂ ਦਾ ਤੇ Mata Gujar Kaur ji ਦਾ।
ਹੂੰ
ਇੱਥੋਂ ਬਬਾਨ ਸਜਾ ਕੇ ਫਿਰ ਉੱਥੇ ਜੋਤੀ ਸਰੂਪ ਸੰਸਕਾਰ ਕੀਤਾ ਉਹਨਾਂ ਦਾ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਬਬਾਨਗੜ੍ਹ ਸਾਹਿਬ ਪੈਂਦਾ ਜੀ।
ਜੀ।
ਹਾਂਜੀ।
ਤੇ ਜੇ ਗੱਲ ਕੀਤੀ ਜਾਵੇ ਅੱਜ ਕੱਲ੍ਹ ਦੇ ਸਾਡੇ ਜਿਹੜੇ ਬੱਚੇ ਆ, ਚਾਹੇ ਨੌਜਵਾਨ ਵੀ ਨੇ, ਅਸੀਂ ਪਿਛਲੀ ਵਾਰ ਆਏ, ਅਸੀਂ ਨੌ ਬਜ਼ੁਰਗਾਂ ਨਾਲ ਵੀ ਗੱਲ ਕੀਤੀ, ਬਜ਼ੁਰਗਾਂ ਨੂੰ ਵੀ ਇਤਿਹਾਸ ਨਹੀਂ ਪਤਾ ਸਾਡਾ। ਇਹ ਸਾਡਾ ਹਾਂ ਹਾਂ ਬਟ ਪੜ੍ਹਦੇ ਨਹੀਂ।
ਨਹੀਂ, ਹੁਣ ਤਾਂ ਲਿਖ ਕੇ ਲਾਇਆ ਹੋਇਆ ਜੀ, ਹੁਣ ਤਾਂ ਬਾਹਰ।
ਮੈਂ ਉਹੀ ਕਿਹਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਪੜ੍ਹੇ ਲਿਖੇ ਹੋ?
ਹੁਣ ਦੇਖੋ, ਅਸੀਂ ਤਾਂ ਇੰਨਾ ਹੀ ਪ੍ਰਬੰਧ ਕਰ ਸਕਦੇ ਹਾਂ, ਵੈਸੇ ਤਾਂ ਹੁਣ ਲਿਖ ਕੇ ਵੀ ਪੂਰਾ ਲਾਇਆ ਹੋਇਆ ਜੀ।
ਹੂੰ ਮੈਂ ਉਹੀ ਕਹਿ ਰਹੀ ਹਾਂ ਕਿ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਪੜ੍ਹੇ ਲਿਖੇ ਹੋ? ਕਹਿੰਦੇ ਹਾਂ ਮੈਂ ਪੜ੍ਹਿਆ ਲਿਖਿਆ। ਮੈਂ ਕਿਹਾ ਫਿਰ ਤੁਸੀਂ ਬਾਹਰ ਇਤਿਹਾਸ ਲਿਖਿਆ, ਤੁਸੀਂ ਪੜ੍ਹਿਆ ਨਹੀਂ ਹੈਗਾ।
ਇਹ ਤਾਂ ਗੌਰ ਕਰਨੀ ਚਾਹੀਦੀ ਹਰੇਕ ਇਨਸਾਨ ਨੂੰ, ਜਿਹੜਾ ਵੀ ਆਵੇ ਪਹਿਲਾਂ ਉੱਥੇ ਦੇਖਣਾ ਚਾਹੀਦਾ, ਬਿਲਕੁਲ ਬਿਲਕੁਲ ਦੇਖਣਾ ਚਾਹੀਦਾ, ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ, ਖੁਦ ਵੀ ਸਿੱਖਣਾ ਚਾਹੀਦਾ ਆਪਾਂ ਨੂੰ ਜੀ।
ਅਸੀਂ ਆਪਣੇ ਬੱਚਿਆਂ ਨੂੰ ਹਨਾ ਕਿਵੇਂ ਸਿਖਾਵਾਂਗੇ? ਹੂੰ ਜੀ। ਤਾਂ ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਜੀ
ਬਾਬਾ ਬਲਬੀਰ ਸਿੰਘ ਜੀ ਹਾਂ ਰਹਿਨਮਾਈ 'ਚ ਇਸ ਸਥਾਨ ਦੀ ਸੇਵਾ ਚੱਲ ਰਹੀ ਹੈ।
ਜੀ
ਹਾਂਜੀ, ਦੇਖ ਰੇਖ ਉਹੀ, ਹਾਂਜੀ, ਛਿਆਨਵੇਂ ਕਰੋੜੀ ਉਹੀ ਕਰਦੇ ਆ ਦੇਖ ਤੇ।
ਜੀ। ਬਹੁਤ ਇਤਿਹਾਸ ਸਾਨੂੰ ਪਤਾ ਹੋਣਾ ਚਾਹੀਦਾ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਜੀ ਦੀਆਂ ਦੇਹਾਂ ਨੂੰ ਇੱਥੇ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਜ਼ਾਲਮ ਦੇ ਵੱਲੋਂ, ਤਾਂ ਕਿ ਉਹਨਾਂ ਦੀਆਂ ਦੇਹਾਂ ਨੂੰ ਜਿਹੜੇ ਆ ਜਾਨਵਰ ਖਾ ਲੈਣ, ਪਰ ਜਾਨਵਰਾਂ ਨੇ ਵੀ ਉਹਨਾਂ ਦੀ ਰੱਖਿਆ ਕਰਕੇ ਉਹਨਾਂ ਨੂੰ ਤੋੜ ਮੂੰਹ ਤੋੜ ਜਵਾਬ ਦਿੱਤਾ ਕਿ ਜਾਨਵਰ ਵੀ ਮੰਨਦੇ ਨੇ ਕਿਤੇ ਨਾ ਕਿਤੇ ਉਹ ਅਕਾਲ ਪੁਰਖ ਦੇ ਬੱਚੇ ਨੇ, ਉਹ ਅਕਾਲ ਪੁਰਖ ਹੈ ਸਾਡਾ। ਤੇ ਉਹ ਬੱਚਿਆਂ ਨੂੰ, ਉਹਨਾਂ ਦੀਆਂ ਦੇਹਾਂ ਨੂੰ ਤੇ ਮਾਤਾ ਗੁੱਜਰ ਦੀ ਗੁੱਜਰ ਜੀ ਦੀ ਗੁੱਜਰ ਕੌਰ ਜੀ ਦੀ ਦੇਹ ਨੂੰ ਉਹਨਾਂ ਨੇ ਬੜੇ ਹੀ ਸਨਮਾਨ ਦੇ ਨਾਲ ਰੱਖਿਆ ਕੀਤੀ ਤੇ ਕਿਸੇ ਪਰਿੰਦੇ ਨੂੰ ਵੀ ਉੱਥੇ ਪਰ ਨਹੀਂ ਮਾਰਨ ਦਿੱਤਾ।